ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਲਓ ਜੀ, ਅੱਜ ਆਪਾਂ ਇੱਕ ਜਿਹੜਾ ਬਲੌਗ ਬਣਾ ਰਹੇ ਹਾਂ, ਇਹ ਬਲੌਗ ਆਪਣੇ ਪੁਰਾਣੇ ਪੰਜਾਬ ਦੇ ਵਿੱਚ ਜਦੋਂ 50 ਸਾਲ ਪਹਿਲਾਂ ਇਹ ਚੀਜ਼ਾਂ ਆਸਾਨੀ ਦੇ ਨਾਲ ਜਿਹੜੀਆਂ ਮਿਲ ਜਾਂਦੀਆਂ ਸੀ। ਚੀਜ਼ ਇੰਨੀ ਗੁਣਾਕਾਰੀ ਹੈ ਨਾ, ਤੁਹਾਨੂੰ ਦਿਖਾਉਂਦੇ ਹਾਂ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ। ਤੇ ਅੱਜ ਕੱਲ੍ਹ ਬਹੁਤ ਮੁਸ਼ਕਲ ਹੋ ਗਈ ਇਹ ਚੀਜ਼ ਮਿਲਣੀ। ਤੇ ਅੱਜ ਆਪਾਂ ਮੇਰੇ ਪਿੰਡ ਦੇ ਇੱਕ ਟਿੱਬਾ ਜਿਹੜਾ ਉਹਦੇ ਉੱਤੇ ਇੱਕ ਹੀ ਟਿੱਬਾ ਰਹਿ ਗਿਆ ਮੇਰੇ ਪਿੰਡ, ਉਸ ਉੱਪਰ ਕੌੜ ਤੁੰਬੇ ਹੁੰਦੇ ਨੇ। ਆਪਾਂ ਉਹ ਕੌੜ ਤੁੰਬੇ ਤੋੜਾਂਗੇ, ਉਹ ਤੁਹਾਨੂੰ ਦਿਖਾਉਂਦੇ ਹਾਂ ਤੇ ਵੀ ਕਿਹੋ ਜਿਹੇ ਕੌੜ ਤੁੰਬੇ ਹੁੰਦੇ ਨੇ। ਕਈ ਭਰਾਵਾਂ ਨੇ, ਸਾਡੇ ਨਵੇਂ ਮੁੰਡਿਆਂ ਨੇ ਨਹੀਂ ਦੇਖੇ ਹੁੰਦੇ, ਕਈ ਅੱਜ ਦੀ ਜਨਰੇਸ਼ਨ ਤੁਹਾਨੂੰ ਪਤਾ ਹੀ ਹੈ ਹਨਾ। ਤੇ ਉਹ ਕੌੜ ਤੁੰਬਿਆਂ ਦਾ ਲਾਭ ਹੈ, ਕੀ ਲਾਭ ਉਹ ਵੀ ਤੁਹਾਨੂੰ ਦੱਸਾਂਗੇ। ਆਜੋ ਆਪਾਂ ਉਹ ਕੌੜ ਤੁੰਬੇ ਤੋੜਦੇ ਹਾਂ। ਚਲੋ ਜੀ, ਚਲੋ ਬੱਚਿਓ ਕੌੜ ਤੁੰਬੇ ਤੋੜੋ। ਆਹ ਸਾਡੇ ਬੱਚੇ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਕੌੜ ਤੁੰਬਣ।
ਹਾਂ ਤੋੜੋ ਪੁੱਤ, ਕੌੜ ਤੁੰਬੇ ਤੋੜਨਾ ਹੈ।
ਹਾਂਜੀ ਹਾਂਜੀ।
ਹੈਂ, ਕੀ ਕਰੋਗੇ ਇਹਨਾਂ ਦਾ ਤੋੜ ਕੇ?
ਅਸੀਂ ਇਹਨੂੰ ਧੁੱਪ 'ਤੇ ਸੁਕਾਵਾਂਗੇ।
ਹਾਂ, ਕੱਟ ਕੇ। ਲਓ ਜੀ ਬੱਚੇ, ਪੀਲੇ ਪੀਲੇ ਤੋੜਨੇ ਨੇ, ਚੰਗਾ ਪੁੱਤ। ਲਓ ਜੀ ਕੌੜ ਤੁੰਬੇ ਜਿਹੜੇ ਉਹ ਦੇਖੋ, ਇਦਾਂ ਦੇ ਕੌੜ ਤੁੰਬੇ। ਆਹ ਚੀਜ਼ ਦੇਖੋ, ਇਹ ਬਹੁਤ ਔਖੀ ਮਿਲਦੀ ਹੈ ਜੀ। ਅੱਜ ਦਾ ਸਮਾਂ ਨਾ ਜਿਹੜਾ ਬਹੁਤ ਔਖੀ ਮਿਲਦੀ ਹੈ। ਪਹਿਲਾਂ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਬਹੁਤ ਆਸਾਨ ਤਰੀਕੇ ਦੇ ਨਾਲ ਮਿਲ ਜਾਂਦੀ ਸੀ। ਤੇ ਆਪਾਂ ਹਰ ਸਾਲ ਮੈਂ ਇਹਦਾ ਜਿਹੜਾ, ਕਿਉਂਕਿ ਹੋਰ ਕਿਤੋਂ ਨਹੀਂ ਮਿਲਦੇ ਇਹ ਇੱਕ ਆਹ ਜਿਹੜਾ ਸਾਡਾ ਟਿੱਬਾ, ਇਹ ਟਿੱਬੇ ਦੇ ਉੱਪਰ ਹੀ ਮਿਲ ਜਾਂਦੇ ਨੇ। ਬਸ ਛੋਟਾ ਜਿਹਾ ਥੋੜ੍ਹਾ ਜਿਹਾ ਰਹਿ ਗਿਆ, ਨਹੀਂ ਲੋਕ ਜਿਹੜੇ ਉਹ ਚੱਕੀ ਜਾਂਦੇ ਨੇ, ਕਿਉਂਕਿ ਮਿੱਟੀ ਹੁਣ ਤੁਹਾਨੂੰ ਪਤਾ ਵੀ ਨਹੀਂ ਮਿਲਦੀ। ਦੇਖੋ ਉਹ ਸਾਹਮਣੇ ਪੰਛੀਆਂ ਦੇ ਘਰ ਪਏ ਹੋਏ ਨੇ, ਪਰ ਹੁਣ ਆਪਾਂ ਘਰ ਜਿਹੜੇ ਉਹ ਪੰਛੀਆਂ ਦੇ ਉਜਾੜ ਰਹੇ ਹਾਂ ਨਾ। ਤੇ ਬੱਚੇ ਆਹ ਸਾਰਾ ਨਹੀਂ ਤੋੜਨਾ, ਠੀਕ ਹੈ? ਸਿੱਟੀ ਨਾ ਸਿੱਟਣਾ, ਹੁਣ ਚੱਕ ਲੈ। ਤੇ ਆਹ ਬੋਰਡ ਆ ਜਿਹੜਾ, ਇਹਨੂੰ ਇੱਦਾਂ ਕਰ ਦਈਏ। ਤੇ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਨਹੀਂ ਮਿਲਦੇ। ਤੇ ਇਹਨਾਂ ਦਾ ਲਾਭ ਜਿਹੜਾ ਬਹੁਤ ਹੈ, ਇਹ ਕੌੜ ਤੁੰਬਿਆਂ ਦਾ ਲਾਭ। ਇਹਨਾਂ ਨੂੰ ਆਪਾਂ ਨੇ ਬਿਲਕੁਲ ਇਹਨਾਂ ਦੀ ਕੱਟ ਕੇ ਗੁੱਦ ਅਲੱਗ ਕਰ ਲਾਂਗੇ, ਤੇ ਜਿਹੜਾ ਉੱਪਰ ਇਹਦਾ ਉਹ ਹੈ ਉਹ ਆਪਾਂ ਨੇ ਅਲੱਗ ਕਰ ਲੈਣਾ। ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਬਿਲਕੁਲ ਅਲੱਗ ਕਰਕੇ ਜਿਹੜੀ ਉਹਦਾ ਪੱਤਰ ਹੈ, ਜਿਹੜਾ ਇਹਦਾ ਫੋਲਕ ਹੈ ਉੱਪਰਲਾ ਛਿਲਕਾ, ਉਹਨੂੰ ਸੁਕਾਵਾਂਗੇ। ਉਹਦਾ ਜਿਹੜਾ ਚੂਰਨ ਉਹ ਆਪਾਂ ਆਪਣੇ ਘਰ ਜਿਵੇਂ ਖਾਣ ਵਾਸਤੇ ਉਹਦੇ ਵਿੱਚ ਅਜਮੈਨ ਸੌਂਫ ਪਾ ਕੇ ਉਹਨੂੰ ਆਪਾਂ ਬਣਾ ਲਾਂਗੇ, ਪੀਸ ਲਾਂਗੇ, ਉਹਨੂੰ ਬਣਾਵਾਂਗੇ ਆਪਾਂ। ਤੇ ਬਹੁਤ ਵਧੀਆ ਬਣਦਾ ਜੀ। ਥੋੜ੍ਹਾ ਕੌੜਵਾ ਤਾਂ ਹੁੰਦਾ, ਪਰ ਰੋਗ ਜਿਹੜੇ ਉਹ ਪੇਟ ਦਾ ਰੋਗ ਆਪਣੇ ਬੱਚਿਆਂ ਨੂੰ ਹੈ ਨਾ, ਕਦੇ ਕੋਈ ਰਾਤ ਬਰਾਤੇ ਲੋੜ ਪੈ ਜਾਂਦੀ ਆ ਹੈ ਨਾ, ਆਪਣਾ ਪੇਟ ਦਰਦ ਕਰਨ ਲੱਗ ਜਾਂਦਾ। ਤੇ ਬਾਕੀ ਆਪਣੇ ਪਸ਼ੂਆਂ ਨੂੰ ਬਹੁਤ ਲਾਭਦਾਇਕ ਹੈ ਜੀ। ਸਾਡੇ ਪੁਰਾਣੇ ਬਜ਼ੁਰਗ ਜਿਹੜੇ ਉਹ ਇਹਨਾਂ ਕੌੜ ਤੁੰਬਿਆਂ ਨੂੰ ਬੜੇ ਪਿਆਰ ਨਾਲ ਉਹ ਘੜਿਆਂ ਦੇ ਵਿੱਚ ਜਿਹੜਾ ਰੱਖ ਦਿੰਦੇ। ਮੇਰਾ ਦਾਦਾ ਸਰਦਾਰ ਧੰਨਾ ਸਿੰਘ ਉਹ ਰੱਖਦਾ ਹੁੰਦਾ ਸੀ, ਉਹ ਤੋਂ ਆਪਾਂ ਨੂੰ ਸਿੱਖਿਆ ਮਿਲੀ ਹੋਈ ਹੈ ਜੀ। ਉਹ ਸਭ ਪਸ਼ੂਆਂ ਵਾਸਤੇ ਜਿਹੜਾ ਇਹਦਾ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਸਾਂਭ ਕੇ ਰੱਖਦਾ ਘੜਿਆਂ ਦੇ ਵਿੱਚ ਦੋ ਚਾਰ। ਉਸ ਤੋਂ ਬਾਅਦ ਉਹਦਾ ਸਾੜਾ ਕਹਿੰਦੇ ਸੀ ਵੀ ਇਹ ਸਾੜਾ ਬਣ ਗਿਆ, ਤੇ ਇਹਦਾ ਜਦੋਂ ਸਾੜਾ ਬਣ ਜਾਂਦਾ ਸੀ ਡੰਗਰਾਂ ਨੂੰ ਪਾਉਣ ਨੂੰ ਜਿਹੜਾ ਬਹੁਤ ਉਹ ਕੰਮ ਦਿੰਦਾ ਸੀਗਾ, ਹੈ ਨਾ। ਤੇ ਅੱਜ ਆਪਾਂ ਵੀ ਉਹੀ ਕੰਮ ਕਰਨ ਆਏ ਹਾਂ ਜੀ। ਜੇ ਕਿਸੇ ਵੀਰ ਨੂੰ ਲੋੜ ਵੀ ਹੁੰਦੀ ਆ, ਜੇ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਆਪਾਂ ਉਹਨੂੰ ਜਿਹੜਾ ਉਹ ਦੇ ਵੀ ਦੇਵਾਂਗੇ ਚੂਰਨ, ਹੈ ਨਾ, ਕੋਈ ਚੱਕਰ ਨਹੀਂ ਹੈਗਾ। ਆਪਾਂ ਨੂੰ ਫੋਨ ਕਰ ਲਏ ਬਾਈ, ਆਪਾਂ ਮੈਸੇਜ ਕਰਦੇ, ਆਪਾਂ ਉਹਨੂੰ ਬਣਾ ਕੇ ਦੇ ਵੀ ਦੇਵਾਂਗੇ ਥੋੜ੍ਹਾ ਬਹੁਤ, ਹੈ ਨਾ, ਘਰੇ ਰੱਖਣ ਵਾਸਤੇ ਬੱਚਿਆਂ ਦੇ ਲਈ। ਤੇ ਬਹੁਤ ਵਧੀਆ ਚੀਜ਼ ਹੈ ਜੀ ਇਹ। ਇਹ ਨੇ ਜੀ ਕੌੜ ਤੁੰਬੇ, ਬੜੇ ਕੜਵੇ ਹੁੰਦੇ ਨੇ, ਤਾਂ ਹੀ ਇਹਨਾਂ ਦਾ ਨਾਂ ਬੜਾ ਸੋਚ ਸਮਝ ਕੇ ਜਿਹੜਾ ਰੱਖਿਆ ਗਿਆ ਕੌੜ ਤੁੰਬੇ। ਦੇਖੋ ਪੁੱਤ, ਥੈਲਾ ਚੱਕ ਲਿਓ ਇੱਧਰ ਅਨਮੋਲ, ਥੈਲਾ ਉਰੇ ਚੱਕ ਲਿਓ। ਉਧਰੋਂ ਟੁੱਟ ਗਏ ਸਾਰੇ, ਹਰੇ ਨਾ ਤੋੜ ਮੋਲ, ਹਰੇ ਤੋੜ ਰਿਹਾ ਤੂੰ ਇਹ ਨਾ, ਇਹ ਹਰੇ ਨਾ ਤੋੜ ਪੁੱਤ। ਤੁਹਾਨੂੰ ਦੱਸਿਆ ਵੀ ਪੀਲੇ ਪੀਲੇ ਤੋੜਨੇ ਨੇ, ਬਹੁਤ ਪਏ ਨੇ ਜੀ ਪੀਲੇ ਪੀਲੇ, ਉਹ ਤੋੜਨੇ ਨੇ। ਸੋ ਕੌੜ ਤੁੰਬੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਉਹ ਆਸਾਨੀ ਦੇ ਨਾਲ ਮਿਲ ਜਾਂਦੇ ਨੇ, ਉਹ ਵੀ ਜਿਹੜਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਤੇ ਤੁਸੀਂ ਵੀ ਘਰੇ ਆਪਣੇ ਜ਼ਰੂਰ ਪਾਇਓ ਜੀ, ਜੇ ਕਿਤੇ ਤੁਹਾਨੂੰ ਮਿਲ ਜਾਂਦੇ ਨੇ ਤਾਂ ਚੰਗੇ ਤਰੀਕੇ ਦੇ ਨਾਲ ਕੱਟ ਕੇ ਇਹਨਾਂ ਨੂੰ ਕੌੜ ਤੁੰਬਿਆਂ ਨੂੰ ਤਾਂ ਘਰੇ ਤੁਸੀਂ ਜਿਹੜਾ ਰੱਖ ਸਕਦੇ ਹੋ। ਤੇ ਬਹੁਤ ਇਹਨਾਂ ਦਾ ਫਾਇਦਾ ਜੀ। ਰਾਤ ਬਰਾਤੇ ਬੱਚਿਆਂ ਦੇ ਦਰਦ ਹੋਣ ਲੱਗ ਜੇ ਜਾਂ ਪਸ਼ੂਆਂ ਦੇ ਦਰਦ ਹੋਣ ਲੱਗ ਜੇ, ਆਪਣੇ ਲੱਖ ਲੱਖ ਰੁਪਈਏ ਦੇ ਜਿਹੜੇ 2-2 ਲੱਖ ਦੇ ਪਸ਼ੂ ਨੇ ਜੀ, ਜੇਕਰ ਆਪਾਂ ਇਹਤੇ ਥੋੜ੍ਹੀ ਜਿਹੀ ਮਿਹਨਤ ਕਰਕੇ ਇਹਦਾ ਚੂਰਨ ਬਣਾ ਲਈਏ। ਬਾਕੀ ਪਾਚਨ ਸ਼ਕਤੀ ਵੀ ਬਹੁਤ ਵਧੀਆ ਜਿਹੜੀ ਪਸ਼ੂਆਂ ਦੀ ਬਹੁਤ ਵਧੀਆ ਇਹ ਉਹ ਕਰਦਾ। ਸੋ ਬਹੁਤ ਵਧੀਆ ਜੀ, ਦੇਖੋ ਇਹਦਾ ਬਹੁਤ ਵਧੀਆ ਜਿਹੜੇ ਕੌੜ ਤੁੰਬੇ ਨੇ, ਆਪਾਂ ਇਹਨਾਂ ਨੂੰ ਇਹਨਾਂ ਦਾ ਸਾੜਾ ਪਾਉਣਾ, ਦੇਖੋ ਕਿੱਦਾਂ ਬਣਨਾ, ਹਨਾ। ਤੇ ਬਹੁਤ ਵਧੀਆ ਤਰੀਕੇ ਦੇ ਨਾਲ। ਤੇ ਤੁਸੀਂ ਵੀ ਆਪਣੇ ਬੱਚਿਆਂ ਲਈ ਆਪਣੇ ਘਰੇ ਜ਼ਰੂਰ, ਜੇ ਤੁਹਾਨੂੰ ਕਿਤੋਂ ਮਿਲਦੇ ਨੇ, ਜ਼ਰੂਰ ਪਾਓ ਜੀ, ਕਿਉਂਕਿ ਆਪਣੇ ਲੱਖ ਲੱਖ 2-2 ਲੱਖ ਦੇ ਪਸ਼ੂ ਨੇ ਜਿਨ੍ਹਾਂ ਦੇ ਕਈ ਵਾਰੀ ਰਾਤ ਬਰਾਤੇ ਦਰਦ ਹੋਣ ਲੱਗ ਜਾਂਦਾ, ਜਾਂ ਉਹਨਾਂ ਦੀ ਪਾਚਨ ਸ਼ਕਤੀ ਮੁੱਠੀ ਕੱਖਾਂ ਦੇ ਵਿੱਚ ਪਾ ਦਿਓ ਜਾਂ ਖਲ ਦੇ ਵਿੱਚ, ਭਿਉਂਤੀ ਹੋਈ ਖਲ ਦੇ ਵਿੱਚ ਪਾ ਦਿਓ, ਤਾਂ ਇਹ ਬਹੁਤ ਵਧੀਆ ਚੀਜ਼ ਹੈ ਜੀ, ਬਹੁਤ ਲਾਭਦਾਇਕ ਹੈ। ਆਪਾਂ ਇਹਨਾਂ ਨੂੰ ਇਹਨਾਂ ਦਾ ਛਿਲਕਾ ਜਿਹੜਾ ਉਤਾਰ ਲਾਂਗੇ। ਛਿਲਕਾ ਉਤਾਰ ਕੇ ਜਦੋਂ ਜਿਹੜਾ ਛਿਲਕਾ ਨਾ ਜਿਹੜਾ ਇਹਦਾ ਛਿਲਕਾ ਆਪਾਂ ਉਤਾਰ ਕੇ ਇਸ ਤਰ੍ਹਾਂ ਇਹਦਾ ਛਿਲਕਾ ਉਤਾਰ ਲਾਂਗੇ, ਗੁੱਦ ਅਲੱਗ ਕਰ ਲਾਂਗੇ, ਛਿਲਕਾ ਅਲੱਗ ਕਰ ਲਾਂਗੇ। ਜਿਹੜਾ ਛਿਲਕਾ ਹੈ ਉਹਦਾ ਚੂਰਨ ਸੁਕਾ ਕੇ ਉਹਦੀਆਂ ਪੱਤਰੀਆਂ ਬਣ ਜਾਣਗੀਆਂ ਜੀ 2-4 ਦਿਨਾਂ ਦੇ ਵਿੱਚ। ਉਹਨੂੰ ਜਦੋਂ ਪੀਸਾਂਗੇ ਉਹਦੇ ਵਿੱਚ ਜਮੈਣ, ਸੌਂਫ ਵਗੈਰਾ ਪਾ ਕੇ ਨਾ ਉਹਦਾ ਥੋੜ੍ਹਾ ਨਾਲ ਤਾਂ ਕੜਵਾਪਣ ਘੱਟ ਜਾਂਦਾ, ਥੋੜ੍ਹੀ ਚੀਨੀ ਪਾ ਦਿਓ ਅਤੇ ਉਹਨੂੰ ਸਾਂਭ ਕੇ ਰੱਖ ਲਓ। ਬਹੁਤ ਵਧੀਆ ਥੋੜ੍ਹਾ ਜਿਹਾ ਲੈ ਲਓ ਆਪਣੇ ਪੇਟ ਦਰਦ ਵਾਸਤੇ। ਬਾਕੀ ਦੂਜੇ ਨੂੰ ਮਿਕਸੀ ਦੇ ਵਿੱਚ ਪੀਸ ਲਓ ਅਤੇ ਪੀਸ ਕੇ ਸੋਨੇ ਬੀਜ ਬੂ ਸਾਰਾ ਕੁਛ ਪੀਸ ਲਓ ਜੀ, ਵਧੀਆ ਮਿਕਸੀ ਹੋਵੇ, ਪੀਸ ਕੇ ਉਹਨੂੰ। ਅਤੇ ਉਦੋਂ ਬਾਅਦ ਆਪਣੇ ਪਸ਼ੂਆਂ ਨੂੰ ਆਪਾਂ 10 ਦਿਨਾਂ ਬਾਅਦ, 20 ਦਿਨਾਂ ਬਾਅਦ ਹਨਾ, ਥੋੜਾ ਮੁੱਠੀ ਉਹਦੇ ਵਿੱਚ ਪਾ ਤਾ, ਤਾਂ ਪਸ਼ੂਆਂ ਦੀ ਪਾਚਨ ਸ਼ਕਤੀ ਜਿਹੜੀ ਬਹੁਤ ਠੀਕ ਰਹੂਗੀ ਤੇ ਜਾਂ ਦਰਦ ਹੋਣ ਲੱਗ ਜੇ ਰਾਤ ਬਰਾਤੇ, ਉਹ ਵੀ ਬਿਲਕੁਲ ਠੀਕ ਰਹੂਗਾ। ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ।